ਜੀ।
ਸੌ ਪੱਚੀ ਰੁਪਏ ਦਾ ਪੰਜ ਮੀਟਰ ਸੂਟ, ਪੰਦਰਾਂ ਤੋਂ ਵੀਹ ਡਿਜ਼ਾਈਨ, ਦੋ ਸੌ ਪੰਜਾਹ ਰੁਪਏ 'ਚ ਸੂਟ ਦੇਣਾ ਜੀ, ਦੋ ਸੌ ਪੰਜਾਹ ਰੁਪਏ 'ਚ।
ਜੀ।
ਜਿਨ੍ਹਾਂ ਨੇ ਵੇਚਣ ਵਾਸਤੇ ਲੈਣਾ, ਵੇਚਣ ਵਾਸਤੇ ਆ ਜਾਓ, ਜਿਨ੍ਹਾਂ ਨੇ ਘਰ ਵਾਸਤੇ ਲੈਣਾ, ਘਰ ਵਾਸਤੇ ਲੈ ਜਾਓ। ਡਿਜ਼ਾਈਨ ਚੈੱਕ ਕਰ ਲਓ, ਮਨ ਖੁਸ਼ ਹੋ ਜਾਏਗਾ। ਸਿਰਫ ਦੋ ਸੌ ਪੰਜਾਹ ਪੰਜਾਹ ਰੁਪਏ ਦੀ ਰੇਂਜ ਹੈ ਜੀ, ਸਿਰਫ ਦੋ ਸੌ ਪੰਜਾਹ, ਦੋ ਸੌ ਪੰਜਾਹ।
ਵਾਹ ਜੀ ਵਾਹ।
ਸੂਟ ਹੈ ਜੀ ਪਿਓਰ ਬਰਬਰੀ ਦੇ ਉੱਤੇ, ਦੋ ਹਜ਼ਾਰ ਪੱਚੀ ਸੌ ਦਾ ਸੂਟ ਮਾਰਕੀਟ 'ਚ ਵਿਕ ਰਿਹਾ ਜੀ, ਆਪਾਂ ਦੇਣਾ ਜੀ ਸਿਰਫ ਸੱਤ ਸੌ ਪੰਜਾਹ ਰੁਪਏ ਦਾ।
ਹਾਂਜੀ ਵੀਰੇ।
ਹੁਣ ਇਹ ਸੂਟ ਦੀ ਕੀਮਤ ਬਾਜ਼ਾਰ ਦੇ ਜੀ ਸਾਢੇ ਛੇ ਸੌ ਸੱਤ ਸੌ ਰੁਪਏ, ਆਪਾਂ ਦੇਣਾ ਜੀ ਤਿੰਨ ਸੌ ਪੰਜਾਹ ਰੁਪਏ ਦਾ ਸੂਟ। ਢਾਈ ਢਾਈ ਸੌ ਰੁਪਏ 'ਚ, ਦੋ ਸੌ ਪਝੱਤਰ ਪਝੱਤਰ ਰੁਪਏ 'ਚ ਸੂਟ ਦੁਪੱਟੇ ਆ ਗਏ ਜੀ। ਆਹ ਚੈੱਕ ਕਰੋ ਜੀ, ਨਾਲ ਸੂਟ ਨਾਲ ਆ ਗਿਆ ਜੀ ਦੁਪੱਟਾ।
ਵਾਹ ਜੀ ਵਾਹ, ਮੈਚਿੰਗ ਸਲਵਾਰਾਂ।
ਦੋ ਸੌ ਸੱਠ, ਦੋ ਸੌ ਸੱਤਰ, ਦੋ ਸੌ ਸੱਠ, ਦੋ ਸੌ ਸੱਤਰ, ਆ ਚੈੱਕ ਕਰੋ ਜੀ।
ਵਾਹ ਜੀ ਵਾਹ, ਇੰਨੇ ਪਿਆਰੇ ਪਿਆਰੇ ਸੂਟ ਤੇ ਇੰਨੇ ਸਸਤੇ।
ਸੋ ਔਰ ਸਾਰੇ ਕਾਟਨ ਦੇ ਸੂਟ ਨਾਲ ਦੁਪੱਟੇ, ਕਾਟਨ ਦੇ ਸੂਟ ਨਾਲ ਕਾਟਨ ਦੇ ਦੁਪੱਟੇ ਜੀ। ਸੋ ਪਿਓਰ ਕਾਟਨ ਦਾ ਦੁਪੱਟਾ ਨਾਲ ਸੂਟ ਆਪਾਂ ਦੇਣਾ ਜੀ ਸਿਰਫ ਚਾਰ ਸੌ ਤੇ ਪੰਜਾਹ ਰੁਪਏ ਦਾ ਸੂਟ। ਨਾਲ ਡਿਜ਼ਾਈਨਰ ਸੂਟ, ਡਿਜ਼ਾਈਨਰ ਸਲਵਾਰਾਂ ਸਾਢੇ ਤਿੰਨ ਤਿੰਨ ਸੌ ਰੁਪਏ ਦੀ ਦੇਣੀ। ਸਟਾਕ ਕਲੀਅਰ ਕਰਨਾ ਸਾਰਾ। ਦੇਖੋ ਜੀ, ਸਾਢੇ ਤਿੰਨ ਤਿੰਨ ਸੌ ਰੁਪਏ ਦਾ ਲੈ ਕੇ ਜਾਓ ਤੇ ਅੱਠ ਅੱਠ ਸੌ ਦਾ ਵੇਚੋ। ਪਿਓਰ ਕਾਟਨ ਦੇ ਸੂਟ ਸਾਢੇ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਜੀ। ਆ ਕਾਟਨ ਦਾ ਸੂਟ ਨਾਲ ਡਿਜ਼ਾਈਨਰ ਦੁਪੱਟੇ ਸਾਢੇ ਤਿੰਨ ਤਿੰਨ ਸੌ ਰੁਪਏ।
ਵਾਹ ਜੀ ਵਾਹ ਵੀਰੇ, ਆਹ ਤਾਂ ਡਿਜ਼ਾਈਨ ਹੀ ਬੜਾ ਪਿਆਰਾ ਲੈ ਕੇ ਆਏ ਹੋ ਤੁਸੀਂ।
ਆ ਲੋ ਜੀ, ਪਿਓਰ ਕਾਟਨ ਦਾ ਸੂਟ, ਹੈਂਡ ਵਰਕ ਕੀਤਾ ਹੋਏਗਾ, ਨਾਲ ਗਲੇ ਤੇ ਸਾਰਾ ਹੈਂਡ ਵਰਕ ਹੈ ਜੀ। ਡਿਜ਼ਾਈਨਰ ਸੂਟ, ਡਿਜ਼ਾਈਨਰ ਸਲਵਾਰਾਂ, ਡਿਜ਼ਾਈਨਰ ਦੁਪੱਟੇ ਸਾਢੇ ਤਿੰਨ ਤਿੰਨ ਸੌ ਰੁਪਏ ਦੇ। ਚੈੱਕ ਕਰੋ ਜੀ, ਤਿੰਨ ਸੌ ਪੰਜਾਹ ਪੰਜਾਹ ਰੁਪਏ ਦੇ ਵਿੱਚ। ਇੰਸਟਾਗ੍ਰਾਮ ਤੇ ਇਹੀ ਸੂਟ ਅੱਠ ਅੱਠ ਸੌ ਦਾ ਵਿਕ ਰਿਹਾ ਜੀ, ਨੌ ਨੌ ਸੌ ਦਾ, ਆਪਾਂ ਦੇਣਾ ਜੀ ਚਾਰ ਸੌ ਪੰਜਾਹ, ਚਾਰ ਸੌ ਪੰਜਾਹ, ਚਾਰ ਸੌ ਪੰਜਾਹ।
ਆਹ ਕੋਲ
ਸੂਟ ਦੀ ਕੀਮਤ ਮਾਰਕੀਟ ਦੀ ਅੱਠ ਸੌ ਨੌ ਸੌ ਰੁਪਏ, ਆਪਾਂ ਦੇਣਾ ਚਾਰ ਸੌ ਪੰਜਾਹ।
ਇਹ ਤਾਂ ਹੋਊ ਅੱਠ ਨੌ ਸੌ ਦਾ ਜੀ।
ਨਾ ਜੀ ਨਾ, ਚਾਰ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਨਾਲ ਦੁਪੱਟਾ ਤੇ ਡਿਜ਼ਾਈਨਰ ਸੂਟ, ਡਿਜ਼ਾਈਨਰ ਦੁਪੱਟੇ ਚਾਰ ਸੌ ਪੰਜਾਹ ਚ। ਇਹ ਬਾਜ਼ਾਰ ਵਿਕ ਰਿਹਾ ਜੀ ਨੌ ਸੌ ਰੁਪਏ ਦਾ, ਹਜ਼ਾਰ ਰੁਪਏ ਦਾ, ਗਿਆਰਾਂ ਸੌ ਰੁਪਏ ਦਾ, ਆਪਾਂ ਦੇਣਾ ਜੀ ਸਿਰਫ ਚਾਰ ਸੌ ਪਚਾਨਵੇਂ ਰੁਪਏ।
ਵੀਰ ਜੀ, ਆ ਲਓ ਜੀ, ਹੁਣ ਤੁਸੀਂ ਸਿੰਪਲ ਸਿਲਾਈ ਕਰਾ ਲਿਓ ਘਰੇ ਜਾ ਕੇ, ਕਿਉਂਕਿ ਲੈਸਾਂ ਵੀਰ ਹੋਰਾਂ ਨੇ ਤੁਹਾਨੂੰ ਫ੍ਰੀ 'ਚ ਹੀ ਲਾ ਕੇ ਦੇਤੀਆਂ।
ਪੰਜ ਸੌ ਪੰਜਾਹ ਜੀ, ਪੰਜ ਸੌ ਪੰਜਾਹ, ਪੰਜ ਸੌ ਪੰਜਾਹ, ਪੰਜ ਸੌ ਪੰਜਾਹ। ਬਿਲਕੁਲ ਜੀ, ਚਾਰ ਸੌ ਪਚਾਨਵੇਂ ਰੁਪਏ ਦਾ ਜੀ ਸਰਦਾਰੀ ਸੂਟ ਚਾਰ ਸੌ ਪਚਾਨਵੇਂ ਰੁਪਏ ਦਾ।
ਵਾਹ ਜੀ ਵਾਹ, ਕਮਾਲ ਕਰਤੀ।
ਪੰਜ ਪੰਜ ਸੌ ਰੁਪਏ ਚ ਕਰਤੇ ਜੀ ਬੁਟੀਕ ਵਾਲੇ ਸੂਟ। ਨਾਲ ਚੱਕੋ ਜੀ ਰੰਗ, ਪੰਜ ਪੰਜ ਸੌ ਰੁਪਏ ਚ, ਪੰਜ ਪੰਜ ਸੌ ਰੁਪਏ।
ਵਾਹ ਜੀ ਵਾਹ।
ਤੇਰਾਂ ਸੌ ਵਾਲਾ ਸੂਟ ਪੰਜ ਸੌ ਪਚਾਨਵੇਂ ਰੁਪਏ, ਡਿਜ਼ਾਈਨ ਹੋਰ ਮਿਲ ਜਾਣਗੇ। ਤੇਰਾਂ ਸੌ ਚੌਦਾਂ ਸੌ ਵਾਲਾ ਸੂਟ ਹੈ ਜੀ ਪੰਜ ਸੌ ਰੁਪਏ ਦਾ, ਬਾਜ਼ਾਰ ਦੀ ਕੀਮਤ ਹੈ ਜੀ ਪੰਦਰਾਂ ਸੌ, ਪੰਜ ਸੌ ਰੁਪਏ ਦਾ ਜੀ। ਪਿਓਰ ਦੁਪੱਟੇ, ਫੁੱਲ ਪਿਓਰ ਦੇ ਦੁਪੱਟੇ ਪੰਜ ਪੰਜ ਸੌ ਰੁਪਏ, ਪੰਜ ਪੰਜ ਸੌ, ਸਿਰਫ ਤੇ ਸਿਰਫ ਪੰਜ ਸੌ ਰੁਪਏ ਦਾ। ਹੁਣ ਸੂਟ ਦੀ ਲੁੱਕ ਚੈੱਕ ਕਰ ਲਓ, ਸੂਟ ਮੂੰਹੋਂ ਕਹਿ ਰਿਹਾ ਕਿ ਤਿੰਨ ਹਜ਼ਾਰ ਪੱਚੀ ਸੌ ਰੁਪਏ ਦਾ, ਆਪਾਂ ਦੇਣਾ ਜੀ ਸੱਤ ਸੌ ਪੰਜਾਹ ਰੁਪਏ।
ਹਾਂਜੀ।
ਆਹ ਸੂਟ ਦੀ ਕੀਮਤ ਹੈ ਜੀ ਪੈਂਤੀ ਪੈਂਤੀ ਸੌ ਰੁਪਏ, ਆਪਾਂ ਦੇਣਾ ਜੀ ਨੌ ਸੌ ਰੁਪਏ ਦਾ ਸੂਟ। ਆਹ ਸੂਟ ਬਾਜ਼ਾਰ ਵਿਕ ਰਿਹਾ ਜੀ ਤਿੰਨ ਤਿੰਨ ਹਜ਼ਾਰ ਰੁਪਏ ਦਾ, ਆਪਾਂ ਦੇਣਾ ਜੀ ਸੱਤ ਸੌ ਪੰਜਾਹ ਰੁਪਏ ਦਾ। ਆਹ ਲਓ ਜੀ, ਬਿਲਕੁਲ ਜੀ, ਸੱਤ ਸੌ ਪੰਜਾਹ ਰੁਪਏ ਦਾ ਸੂਟ ਨਾਲ ਵੰਨ ਸਵੰਨੇ ਦੁਪੱਟੇ ਹੈ ਜੀ।
ਰੰਗ ਡਿਜ਼ਾਈਨ ਹੀ ਬਹੁਤ ਰੱਖੀ ਬੈਠੇ ਹੋ ਤੁਸੀਂ ਇਹ 'ਚ।
ਇਹ ਆਫਰ ਆ ਗਈ ਹੈ ਜੀ ਹੁਣ ਜਿਨ੍ਹਾਂ ਦੇ ਵਿਆਹ ਸ਼ਾਦੀ ਆ ਰਹੀ ਹੈ, ਤੁਸੀਂ ਵੀ ਆ ਜਾਓ ਜੀ ਫਟਾਫਟ। ਪੱਚੀ ਪੱਚੀ ਸੌ ਵਾਲਾ ਸੂਟ ਸਿਰਫ ਸੱਤ ਸੌ ਪੰਜਾਹ ਰੁਪਏ ਦੇ, ਚੌਦਾਂ ਸੌ ਪੰਦਰਾਂ ਸੌ ਵਾਲਾ ਸੂਟ ਸਿਰਫ ਪੰਜ ਸੌ ਪੰਜਾਹ ਰੁਪਏ ਦੇ। ਪੰਜ ਪੰਜ ਸੌ ਰੁਪਏ ਦੇ ਵਿੱਚ ਸਰਦਾਰੀ ਸੂਟ ਆ ਗਏ ਜੀ ਪੰਜ ਪੰਜ ਸੌ ਰੁਪਏ ਦੇ ਵਿੱਚ, ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ।
ਕਮਾਲ ਕਰਤੀ ਵੀਰੇ, ਇੰਨੀ ਸੋਹਣੀ ਕਢਾਈ, ਪੰਜ ਪੰਜ ਸੌ ਚ ਦੁਪੱਟੇ ਵਾਲੇ ਸੂਟ, ਉਹ ਵੀ ਕਢਾਈ ਵਾਲੇ ਜੀ।
ਬਿਲਕੁਲ ਜੀ ਬਿਲਕੁਲ, ਪੰਜ ਪੰਜ ਸੌ ਕਰਤੇ ਜੀ, ਪੰਜ ਪੰਜ ਸੌ ਕਰਤੇ ਜੀ ਬੁਟੀਕ ਦੇ ਸੂਟ।
ਤਾਂ ਵੀਰ ਜੀ ਸਟਾਕ ਹੈਗਾ ਜੀ?
ਸਟਾਕ ਤਾਂ ਅਨਲਿਮਟਿਡ ਹੈ ਜੀ, ਸਟੋਰ ਸਾਰਾ ਭਰਿਆ ਪਿਆ ਮਾਲ ਦੇ ਨਾਲ। ਬਾਹਰ ਰਸ਼ ਦੇਖ ਲਓ ਕਿੱਦਾਂ ਲੱਗਾ ਹੋਇਆ। ਆਜੋ ਭਾਜੀ ਤੁਸੀਂ ਲਾਈਵ ਜੀ, ਕੋਈ ਕੱਟ ਨਾ ਮਾਰਿਓ, ਦੇਖਿਓ ਕਿੱਦਾਂ ਲੋਕ ਆ ਰਹੇ ਆ, ਜਾ ਰਹੇ ਆ, ਕਪੜਾ ਕਿੱਦਾਂ ਫ੍ਰੀ ਦੇ ਰੇਟ 'ਚ ਵਿਕ ਰਿਹਾ। ਲੋਕ ਕਹਿੰਦੇ ਸਾਡੇ ਕੋਲ ਕੰਮ ਹੈ ਨਹੀਂ, ਸਾਡੇ ਕੋਲ ਇੰਨਾ ਰਸ਼ ਹੈ ਕਿ ਸਾਡੇ ਕੋਲ ਗਾਹਕ ਨਹੀਂ ਸੰਭਾਲੇ ਜਾ ਰਹੇ। ਪੰਦਰਾਂ ਸੌ ਦਾ ਸੂਟ ਪੰਜ ਸੌ 'ਚ ਵਿਕ ਰਿਹਾ ਹੈ, ਦੋ ਹਜ਼ਾਰ ਵਾਲਾ ਸੂਟ ਛੇ ਸੌ 'ਚ ਵਿਕ ਰਿਹਾ ਤੇ ਪੱਚੀ ਸੌ ਵਾਲਾ ਸੂਟ ਸੱਤ ਸੌ ਪੰਜਾਹ 'ਚ ਵਿਕ।